ਹਵੇਲੀ ਚ ਆ ਗਈਆਂ ਖੁਸ਼ੀਆਂ ਤੇ ਚਾਰੇ ਪਾਸੇ ਖਿੜ ਗਈ ਖੁਸ਼ੀ ਦੀ ਲਹਿਰ ਤੇ ਸਿੱਧੂ ਮੂਸੇਵਾਲਾ ਦੀ ਕਹਿੰਦੇ ਘਰ ਵਾਪਸੀ ਹੋਈ ਆ। ਤਾਂ ਹਰ ਇੱਕ ਫੈਨ ਸਿੱਧੂ ਦਾ ਕੇਕ ਲੈ ਕੇ ਘਰ ਪਹੁੰਚ ਰਿਹਾ ਤੇ ਇਹ ਫੈਨ ਕਹਿ ਸਕਦੇ ਆ ਵੀ ਬੜੀ ਦੂਰੋਂ ਦੂਰੋਂ ਫੈਨ ਨੇ ਜਿਹੜੇ ਕੇਕ ਲੈ ਕੇ ਹਵੇਲੀ ਪਹੁੰਚ ਰਹੇ ਨੇ। ਆਹ ਵੀਡੀਓ ਤੁਸੀਂ ਨਾਲ ਨਾਲ ਚੱਲ ਰਹੀ ਹੈ ਕਿ ਦੇਖ ਸਕਦੇ ਹੋ ਵੀ ਜਿਹੜੇ ਕੇਕ ਨੇ ਉਹ ਸਿੱਧੂ ਦੀਆਂ ਫੋਟੋਆਂ ਵਾਲੇ, ਬੱਚੇ ਦੀਆਂ ਫੋਟੋਆਂ ਵਾਲੇ ਕੇਕ ਹਵੇਲੀ ਦੇ ਵਿੱਚ ਲੈ ਕੇ ਪਹੁੰਚ ਰਹੇ ਨੇ। ਨਾਲ ਨਾਲ ਤਸਵੀਰਾਂ ਚੱਲ ਰਹੀਆਂ ਦੋਸਤੋ ਕਿ ਪਰਿਵਾਰ ਸਾਰਾ ਇਕੱਠਾ ਬੈਠਾ, ਸਿੱਧੂ ਦੇ ਤਾਇਆ ਜੀ ਵੀ ਨੇ ਤੇ ਪਰਿਵਾਰਕ ਮੈਂਬਰ ਵੀ ਨੇ ਤੇ ਸਿੱਧੂ ਨੂੰ ਚਾਹੁਣ ਵਾਲੇ ਵੀ ਇਕੱਠੇ ਹੋਏ ਨੇ ਤੇ ਕੇਕ ਕੱਟਣ ਦੀ ਤਿਆਰੀ ਜਿਹੜੀ ਆ ਉਹ ਪੂਰੇ ਤੌਰ ਤੇ ਚੱਲ ਰਹੀ ਆ। ਚਾਰੇ ਪਾਸੇ ਕਹਿ ਸਕਦੇ ਆ ਵੀ ਦੇਸ਼ਾਂ ਵਿਦੇਸ਼ਾਂ 'ਚ ਗੋਰੇ ਕਾਲਿਆਂ ਨੇ ਵੀ ਸਟੋਰੀਆਂ ਪਾਈਆਂ ਕਿ ਕਮਬੈਕ ਹੋਇਆ ਸਿੱਧੂ ਮੂਸੇਵਾਲੇ ਦਾ ਤੇ ਇਸੇ ਤਰ੍ਹਾਂ ਸਿੱਧੂ ਮੂਸੇਵਾਲਾ ਛਾਇਆ ਹੋਇਆ ਚਾਰੇ ਪਾਸੇ। ਕਹਿੰਦੇ ਕਦੇ ਕੋਈ ਮੁੜ ਕੇ ਨਹੀਂ ਆਇਆ, ਪਰ ਸਿੱਧੂ ਮੂਸੇਵਾਲਾ ਅਜਿਹਾ ਕਲਾਕਾਰ ਜੋ ਅੱਜ ਛੋਟੇ ਪੈਰੀ ਘਰ ਦੇ ਵਿੱਚ ਵਾਪਸੀ ਕਰ ਰਿਹਾ। ਤੇ ਅੱਜ ਜਦੋਂ ਚਾਰੇ ਪਾਸੇ ਖੁਸ਼ੀਆਂ ਖਿਲਰ ਰਹੀਆਂ ਸੀ ਤਾਂ ਹਵੇਲੀ ਦੇ ਵਿੱਚ ਇਹ ਫੈਨ ਕੇਕ ਲੈ ਕੇ ਪਹੁੰਚ ਗਿਆ। ਨਾਲ ਨਾਲ ਤਸਵੀਰਾਂ ਚੱਲੀ ਜਾਂਦੀਆਂ ਨੇ ਤੇ ਕਹਿੰਦਾ ਜਿਹੜਾ ਪਰਿਵਾਰਕ ਮੈਂਬਰ ਪਾਲੀ ਸੀ, ਕਹਿੰਦਾ ਇੱਕ ਦਿਨ ਉਹ ਸੀ ਜਿੱਦੇ ਸਿੱਧੂ ਸਾਡੇ ਤੋਂ ਵਿਛੜਿਆ ਸੀ, ਉਸ ਦਿਨ ਸਿੱਧੂ ਦੇ ਪਿਤਾ ਨੇ ਥਾਪੀ ਮਾਰੀ ਸੀ ਤੇ ਅੱਜ ਸਿੱਧੂ ਜਦੋਂ ਹਵੇਲੀ ਦੇ ਵਿੱਚ ਆਇਆ ਤਾਂ ਜੀ ਕਰਦਾ ਕਿ ਥਾਪੀ ਮੈਂ ਵੀ ਮਾਰ ਦੇਵਾਂ। ਥਾਪੀ ਮਾਰ ਕੇ ਜਿਹੜਾ ਉਹ ਸਿੱਧੂ ਦੇ ਲਈ ਪਿਆਰ ਵੀ ਜ਼ਾਹਰ ਕੀਤਾ ਹੈ ਤੇ ਇਹ ਵੀ ਗੱਲ ਕਹੀ ਹੈ ਕਿ ਇਸੇ ਤਰ੍ਹਾਂ ਥਾਪੀਆਂ ਵੱਜਦੀਆਂ ਰਹਿਣਗੀਆਂ, ਇਸੇ ਤਰ੍ਹਾਂ ਜਿਹੜੇ ਗੀਤ ਨੇ ਉਹ ਚੱਲਦੇ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਵੀ, ਛੋਟਾ ਸਿੱਧੂ ਵੀ ਇਸੇ ਤਰ੍ਹਾਂ ਗੀਤ ਗਾਏਗਾ ਤੇ ਲੋਕਾਂ ਦੇ ਜਿਹੜੇ ਦਿਲਾਂ ਤੇ ਰਾਜ ਕਰੇਗਾ, ਜਿਵੇਂ ਸਿੱਧੂ ਮੂਸੇਵਾਲੇ ਨੇ ਆਪਣੇ ਗੀਤਾਂ ਦੇ ਜ਼ਰੀਏ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕੀਤਾ ਹੋਇਆ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਛੋਟੇ ਸਿੱਧੂ ਦੀ ਵਾਪਸੀ ਤੋਂ ਬਾਅਦ ਸੋਸ਼ਲ ਮੀਡੀਆ ਤੇ ਦੋਸਤੋ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ, ਕਦੇ ਬੋਲੀਆਂ ਪਾਉਂਦੇ ਦੀ, ਕਦੇ ਡੀਜੇ ਚੱਲਦੇ ਦੀ ਤੇ ਕਦੇ ਰੰਗ ਖੇਡਦੇ ਦੀ। ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ। ਤੇ ਇੱਕ ਗੱਲ ਹੋਰ ਵੀ ਸਾਰੇ ਮੁੱਦੇ ਇੱਕ ਪਾਸੇ ਤੇ ਸਿੱਧੂ ਮੂਸੇਵਾਲੇ ਦੀ ਘਰ ਵਾਪਸੀ ਇੱਕ ਪਾਸੇ, ਚਾਰੇ ਪਾਸੇ ਸਿੱਧੂ ਮੂਸੇਵਾਲਾ ਚੱਲ ਰਿਹਾ ਤੇ ਵੀਡੀਓ ਨਾਲ ਨਾਲ ਚੱਲੀ ਹੈ ਦੋਸਤੋ, ਲਾਈਕ ਕਰਕੇ ਕਰਿਓ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।